ਤਾਂ ਸ਼੍ਰੌਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਜਕਾਰੀ ਪ੍ਰਧਾਨ ਇਮਾਨ ਸਿੰਘ ਮਾਨ ਅਤੇ ਉਹਨਾਂ ਸਾਥੀਆਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਮੌਕੇ ਸਾਬਕਾ ਸਾਂਸਦ ਸਿਮਰਨਜੀਤ ਸਿੰਘ ਮਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਿੱਖਾਂ ਦੇ ਭਖਦੇ ਮਸਲੇ ਉੱਤੇ ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਮਦਮੀ ਟਕਸਾਲ ਵਰਗੀਆਂ ਹੋਰ ਸਿੱਖ ਸੰਸਥਾਵਾਂ ਖਾਮੋਸ਼ ਨੇ। ਉਹਨਾਂ ਕਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਉਹ ਮੁੱਦੇ ਜਿਹੜੇ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਰਾਜ ਸਭਾ ਦੇ ਵਿੱਚ ਬਿਆਨ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਝੰਡਿਆਂ ਉੱਤੇ ਹਿਮਾਚਲ ਦੇ ਵਿੱਚ ਗੈਰ ਕਾਨੂੰਨੀ ਰੋਕ ਤੇ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਤੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ 20ਵੀਂ ਸਦੀ ਦਾ ਮਹਾਨ ਯੋਧਾ ਅਤੇ ਮਹਾਨ ਸ਼ਹੀਦ ਐਲਾਨਿਆ ਗਿਆ, ਜਿਨ੍ਹਾਂ ਦੇ ਬਰਖਿਲਾਫ ਭਾਰਤ ਦਾ ਗ੍ਰਹਿ ਮੰਤਰੀ ਬਿਆਨ ਕਰ ਰਿਹਾ। ਤਾਂ ਹੋਰ ਉਹਨਾਂ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਸੀਗੇ, ਜਿਸ ਤੇ ਬਾਬਾ ਦੀਪ ਸਿੰਘ ਨੇ ਸਥਾਪਿਤ ਕੀਤੀ ਸੀਗੀ। ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਹੈਗਾ ਔਰ ਸਿੱਖ ਜਗਤ ਨੂੰ ਆਪਣੇ ਹੱਕਾਂ ਤੇ ਖੜਨ ਦਾ ਇੱਕ ਬਹੁਤ ਵੱਡੀ ਮਿਸਾਲ ਖੜੀ ਕੀਤੀ ਹੈ ਕਿ ਹੱਕ ਸੱਚ ਤੇ ਪਹਿਰਾ ਦੇਣਾ ਹੈਗਾ। ਉਹਨਾਂ ਨੇ ਪਿੱਠ ਨਹੀਂ ਦਿਖਾਈ, ਉਹਨਾਂ ਨੇ ਸਾਹਮਣਾ ਕੀਤਾ ਉਹ ਫੌਜ ਦਾ ਜਿਹੜਾ ਹਮਲਾਵਰ ਬਣ ਕੇ ਉਹਨਾਂ ਦੇ ਉੱਤੇ ਹਮਲਾ ਕਰਨ ਆਈ ਸੀ। ਸੰਤ ਜਰਨੈਲ ਸਿੰਘ ਦੀ ਜੀਵਨੀ ਬਹੁਤ ਸਾਫ਼ ਸੁਥਰੀ ਹੈ। ਅਸੀਂ ਉਹਨਾਂ ਦੇ ਉਪਾਸ਼ਕ ਹੈਗੇ ਆ ਤੇ ਅਸੀਂ ਸਮਝਦੇ ਹਾਂ ਕਿ ਜਿਹੜਾ ਭਾਰਤ ਨੇ ਇਹ ਸਾਡੇ ਧਾਰਮਿਕ ਸੰਤ ਦੇ ਬਾਰੇ, ਦਮਦਮੀ ਟਕਸਾਲ ਦੇ ਮੁਖੀ ਬਾਰੇ ਇਹ ਟਿੱਪਣੀਆਂ ਕਰ ਰਿਹਾ, ਇਹ ਇੱਕ ਸੋਚ ਨੂੰ ਦਬਾਉਣ ਦੀ ਗੱਲ ਕਰ ਰਿਹਾ ਔਰ ਸਾਨੂੰ ਬੋਲਣ ਤੋਂ ਰੋਕਣ ਦਾ ਯਤਨ ਕਰ ਰਹੇ ਹੈ।
ਔਰ ਜਿਹੜੇ ਸਵਾਲ ਮੇਰਾ ਇਹ ਹੈ ਕਿ ਜਿਹੜਾ ਉਹਨਾਂ ਨੇ ਕਿਹਾ ਕਿ ਕੁਝ ਲੋਕ ਬਣਨਾ ਚਾਹੁੰਦੇ ਆ, ਉਹ 'ਚ ਕੋਈ ਆਪੱਤੀਜਨਕ ਗੱਲ ਹੈ ਕਿ ਉਹ ਸਹੀ ਹੈ? ਕਿਉਂਕਿ ਕੁਝ ਨੌਜਵਾਨ ਤਾਂ ਆਪਣਾ ਰੋਲ ਮਾਡਲ ਵੀ ਮੰਨਦੇ ਆ ਉਹਨਾਂ ਨੂੰ।
ਅਸੀਂ ਸਾਰੇ ਹੀ ਬਣਨਾ ਚਾਹੁੰਦੇ ਹਾਂ।
ਨਹੀਂ, ਇਸ 'ਚ ਕੋਈ ਮਤਲਬ ਅਸੀਂ ਤਾਂ ਸਾਰੇ ਉਪਾਸ਼ਕ ਹੈਗੇ ਆ, ਅਸੀਂ ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਆ। ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸ਼ਹੀਦ ਦਾ ਕਰਾਰ ਦਿੱਤਾ ਹੈਗਾ। 20ਵੀਂ ਸਦੀ ਦੇ ਸਭ ਤੋਂ ਮਹਾਨ ਸਿੱਖ ਅਸੀਂ ਮੰਨਦੇ ਹੈਗੇ ਆ। ਉਹਨਾਂ ਦਾ ਗੁਰੂ ਘਰ ਉਹਨਾਂ ਦੇ ਨਾਂ ਤੇ ਦਰਬਾਰ ਸਾਹਿਬ ਦੇ ਕੰਪਲੈਕਸ 'ਚ ਬਣਿਆ ਹੋਇਆ। ਸੋ ਇਹ ਤਾਂ ਪੂਰਾ ਸਿੱਖ ਜਗਤ ਹੀ ਉਹਨਾਂ ਨੂੰ ਉਹਨਾਂ ਵਾਂਗੂ ਸੋਚਦਾ, ਜਿਵੇਂ ਬਾਬਾ ਦੀਪ ਸਿੰਘ ਨੂੰ ਅਸੀਂ ਸਮਝਦੇ ਹਾਂ, ਭਾਈ ਮਨੀ ਸਿੰਘ ਨੂੰ ਸਮਝਦੇ ਹਾਂ, ਉਹ ਆਪਣੇ ਧਰਮ ਅਧੀਨ ਖੜਨ ਦੇ ਪੱਖ 'ਚ ਸੀ ਜੀ।
ਦਮਦਮੀ ਟਕਸਾਲ ਕਿਉਂ ਚੁੱਪ ਹੈ? ਕੀ ਕਾਰਨ ਮੰਨਦੇ ਹੋ? ਐਸਜੀਪੀਸੀ ਦੇ ਤੁਸੀਂ ਦੱਸਤਾ, ਕਿਉਂ ਉਹਨਾਂ ਦੇ ਜਿਹੜੇ ਆਗੂ ਉਹ ਕਿਉਂ ਨਹੀਂ ਬੋਲਦੇ?
ਜੇ ਤੁਸੀਂ ਸਾਡਾ ਮੈਮੋਰੈਂਡਮ ਪੜ੍ਹੋ, ਉਹਦੇ ਵਿੱਚ ਅਸੀਂ ਇਹਦੀ ਵੀ ਸ਼ੰਕਾ ਜ਼ਾਹਿਰ ਕੀਤੀ ਹੈ ਕਿ ਜੇ ਤਾਂ ਸੰਤਾਂ ਦਾ ਜਨਮ ਦਿਹਾੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਮਨਾਉਣਾ ਸ਼ੁਰੂ ਕਰਿਆ, ਹੁਣ ਦਮਦਮੀ ਟਕਸਾਲ ਦਾ ਮੁਖੀ ਧੁੰਮਾ ਸਾਹਿਬ ਉਹ ਉਹਦੇ ਬਰਾਬਰ ਦਾ ਕੰਮ ਕਰਦੇ ਆ। ਜੇ 6 ਜੂਨ ਮਜਬੂਰ ਕਰਕੇ ਭਾਈ ਰਣਜੀਤ ਸਿੰਘ ਹੋਣਾਂ ਤੋਂ ਮਨਵਾਣਾ ਸਰ ਸਿਮਰਨਜੀਤ ਸਿੰਘ ਮਾਨ ਨੇ ਸ਼ੁਰੂ ਕਰਵਾਇਆ ਹੈਗਾ। ਹੁਣ ਉਹ ਬਰਾਬਰ ਦਾ ਮਹਿਤੇ ਪ੍ਰੋਗਰਾਮ ਰੱਖਣ ਦੀ ਸੋਚਦੇ ਆ, ਪਰ ਜਦ ਹੁਣ ਗ੍ਰਹਿ ਮੰਤਰੀ ਉਹਨਾਂ ਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਂ ਨੂੰ ਤਾਨੇ ਮਾਰਦਾ, ਫੇਰ ਪਤਾ ਨਹੀਂ ਜਿਹੜੇ ਗੰਗਾ 'ਚ ਜਲ ਇਸ਼ਨਾਨ ਕਰਨ ਜਾਂਦੇ ਆ ਉਹ ਹੁਣ ਕਿਉਂ ਚੁੱਪ ਹੈ।
ਸਾਹਮਣੇ ਹੀ ਆ ਉਹ ਮਤਲਬ ਬੀਜੇਪੀ ਦੇ ਸਪੋਰਟਰ ਨੇ। ਤੇ ਅੰਮ੍ਰਿਤਸਰ ਬੀਜੇਪੀ ਦਾ, ਮਹਾਰਾਸ਼ਟਰ 'ਚ ਉਹ ਕਹਿੰਦੇ ਆ ਵੀ ਬੀਜੇਪੀ ਦੀ ਸਪੋਰਟ ਕਰੋ, ਉੱਥੇ ਜਾ ਕੇ ਉਹ ਜਿਹੜਾ ਸੀ ਆ ਕੀ ਨਾਂ ਸੀ ਸ਼ਿਵ ਸੈਨਾ ਦਾ, ਉਹ ਗਏ ਆ ਨਾ ਕੁੰਭ ਦੇ ਵਿੱਚ ਇਸ਼ਨਾਨ ਕਰਨ, ਤੇ ਉਹ ਤਾਂ ਕਲੀਅਰ ਹੀ ਆ ਵੀ ਉਹ ਇੱਧਰੋਂ ਤੇ
ਹਾਂਜੀ, ਉਹਨਾਂ ਨੇ ਸਿੱਧੀ ਹਾਂ
ਤੇ ਆਪਣਾ ਮਾਨ ਸਾਹਿਬ, ਜਿਹੜਾ 28 ਮਾਰਚ ਨੂੰ ਦਮਦਮੀ ਟਕਸਾਲ ਵੱਲੋਂ ਔਰ ਸੰਤ ਸਮਾਜ ਵੱਲੋਂ ਸੱਦਾ ਦਿੱਤਾ ਗਿਆ, ਉਹਦੀ ਤੁਸੀਂ ਸਪੋਰਟ ਕਰੋਗੇ ਜਾਂ ਉਹਦੇ 'ਚ ਸ਼ਾਮਲ ਹੋਵੋਗੇ ਐਸਜੀਪੀਸੀ ਦੇ ਖਿਲਾਫ ਜਿਹੜਾ ਉਹਨਾਂ ਨੇ ਕਿਹਾ?
ਪਾਸਾ ਵੱਟ ਗਏ। ਸਾਡਾ ਵੱਖਰਾ।
ਸਾਡਾ ਵੱਖਰਾ ਪ੍ਰੋਗਰਾਮ ਹੈ ਜੀ, ਤੇ ਅਸੀਂ ਦਮਦਮੀ ਟਕਸਾਲ ਦੇ ਮੁਖੀ ਦੇ ਉੱਤੇ ਸ਼ੰਕਾ ਪ੍ਰਗਟ ਕੀਤੀ ਹੈ। ਹੈੱਡ ਗ੍ਰੰਥੀ ਸਾਹਿਬ ਨੂੰ, ਅਕਾਲ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਨੂੰ ਮਤਾ ਵੀ ਪਾਇਆ ਹੈਗਾ ਕਿ ਜਦ ਸਿੱਖ ਗੰਗਾ ਇਸ਼ਨਾਨ ਵੱਲ ਜਾਂਦੇ ਆ, ਤੀਰਥਾਂ ਤੇ ਜਾਂਦੇ ਆ, ਕਿ ਸਿੱਖ ਮਰਿਆਦਾ ਨਾਲ ਮੇਲ ਨਹੀਂ ਰੱਖਦਾ ਗੁਰੂ ਨਾਨਕ ਸਾਹਿਬ ਦਾ।